ਤੁਹਾਨੂੰ ਲੱਗਦਾ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਦੇ ਪੱਖ ਦੇ ਵਿੱਚ ਬੇਸ਼ੱਕ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਵੱਲੋਂ ਪੋਸਟ ਪਾਈ ਗਈ ਹੈ ਤੇ ਮੁੜ ਬਹਾਲ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਕੀਤਾ ਜਾਵੇਗਾ?
ਉਹ ਜਿਹੜੇ ਹਾਲਾਤ ਨੇ, ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਬਹਾਲ ਕਰ ਦੇਣਾ ਚਾਹੀਦਾ ਬਿਨਾਂ ਕਿਸੇ ਪ੍ਰੈਸ਼ਰ ਤੋਂ, ਬਿਨਾਂ ਕਿਸੇ ਦਬਾਅ ਤੋਂ। ਜੇ ਨਹੀਂ ਬਹਾਲ ਹੁੰਦੇ ਤਾਂ ਧਾਮੀ ਸਾਹਿਬ ਤਾਂ ਅਸਤੀਫਾ ਦੇ ਹੀ ਗਏ। ਸਾਨੂੰ ਇਹ ਖਦਸ਼ਾ ਕਿ ਕਿਤੇ ਗਿਆਨੀ ਰਘਵੀਰ ਸਿੰਘ ਵੀ ਅਸਤੀਫਾ ਨਾ ਦੇ ਜਾਣ।
ਤੁਹਾਨੂੰ ਕਿਉਂ ਲੱਗਦਾ ਹੈ ਕਿ ਗਿਆਨੀ ਰਘਵੀਰ ਸਿੰਘ ਅਸਤੀਫਾ ਦੇਣਗੇ?
ਦੇਖੋ, ਤਖਤਾਂ ਦੇ ਜਥੇਦਾਰਾਂ ਦਾ ਇੱਕ ਆਪਸੀ ਅਟੈਚਮੈਂਟ ਹੁੰਦੀ ਆ, ਉਹਨਾਂ ਨੂੰ ਪਤਾ ਹੁੰਦਾ ਵੀ ਦੂਜੇ ਸਿੰਘ ਸਾਹਿਬਾਨ ਜਾਂ ਦੂਜਾ ਉਹ ਕਿੱਦਾਂ ਦੀ ਸ਼ਖਸੀਅਤ ਦੇ ਮਾਲਕ ਨੇ।
ਜੇ ਆਪਸੀ ਅਟੈਚਮੈਂਟ ਹੁੰਦੀ ਆ ਤਾਂ ਉੱਥੇ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਮੀਟਿੰਗ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਨੂੰ ਕਹਿ ਦਿੱਤਾ ਹੈ ਕਿ ਸੇਵਾਵਾਂ ਖਤਮ ਕਰਨੀਆਂ ਚਾਹੀਦੀਆਂ ਨੇ ਤੇ ਸੇਵਾਵਾਂ ਖਤਮ ਵੀ ਹੋ ਚੁੱਕੀਆਂ ਨੇ, ਤੇ ਦੂਜੇ ਪਾਸੇ ਹੱਕ ਦੇ ਵਿੱਚ ਸਿੰਘ ਸਾਹਿਬਾਨ ਨੇ।
ਨਹੀਂ ਜੀ, ਧਾਮੀ ਸਾਹਿਬ ਪਤਾ ਨਹੀਂ ਕਿਹੜੀ ਗੱਲੋਂ ਇਹ ਗੱਲ ਕਹਿ ਗਏ ਨੇ, ਬਟ ਇਹ ਗੱਲ ਨਾ ਤਾਂ ਹੋਣੀ ਚਾਹੀਦੀ ਸੀ, ਇਹ ਗੱਲ ਨੂੰ ਬੈਠ ਕੇ ਵਿਚਾਰਿਆ ਜਾਣਾ ਚਾਹੀਦਾ ਸੀ ਨਾ।
ਤਿੰਨ ਵਾਰ ਮੀਟਿੰਗ ਹੋ ਚੁੱਕੀ ਆ ਜੀ, ਤਿੰਨ ਵਾਰ ਮੀਟਿੰਗ ਹੋ ਚੁੱਕੀ ਆ।
ਗਿਆਨੀ ਹਰਪ੍ਰੀਤ ਸਿੰਘ ਜੀ ਮੀਟਿੰਗ ਹੋਈ ਆ ਬਿਲਕੁਲ, ਬਟ ਇਹ ਗਲਤ ਡਿਸੀਜਨ ਲਿਆ ਗਿਆ ਸਾਡੇ ਲਈ, ਸਾਨੂੰ ਇਹ ਪ੍ਰੋਬਲਮ ਖੜੀ ਕਰ ਸਕਦਾ। ਮੈਂ ਵਾਰ-ਵਾਰ ਇਹ ਗੱਲ ਕਹਿ ਰਿਹਾ, ਧਾਮੀ ਸਾਹਿਬ ਨੂੰ ਵੀ ਇਹ ਗੱਲ ਪਹਿਲਾਂ ਜਾਂ ਤਾਂ ਗੱਲ ਕਰਦੇ, ਹੋ ਸਕਦਾ ਧਾਮੀ ਸਾਹਿਬ ਨੂੰ ਨਾ ਪਤਾ ਹੋਵੇ ਉਹ ਤਿੰਨ ਮੈਂਬਰੀ ਕਮੇਟੀ ਨੇ ਕੀ ਫੈਸਲਾ ਲਿਆ ਜਾਂ ਕੀਤਾ, ਬਟ ਉਹ ਗਲਤ ਹੋਇਆ ਜੋ ਹੋਇਆ। ਹਜੇ ਵੀ ਕੁਝ ਨਹੀਂ ਵਿਗੜਿਆ ਡੁੱਲੇ ਵੇਰਾਂ ਦਾ, ਅਸੀਂ ਸਭ ਕੁਝ ਠੀਕ ਕਰ ਸਕਦੇ
ਪ੍ਰਧਾਨ ਸਾਹਿਬ ਨੂੰ ਸਾਰਾ ਕੁਝ ਪਤਾ ਸੀ ਤੇ ਉੱਥੇ ਜੇ ਤਿੰਨ ਮੈਂਬਰੀ ਕਮੇਟੀ ਹੋਈ ਆ ਤਾਂ ਪ੍ਰਧਾਨ ਸਾਹਿਬ ਨੂੰ ਕਿਸ ਤਰ੍ਹਾਂ ਨਹੀਂ ਪਤਾ ਹੋਵੇਗਾ? ਤੁਸੀਂ ਆਪ ਦੱਸੋ, ਕਿਸ ਤਰ੍ਹਾਂ ਨਹੀਂ ਪਤਾ ਹੋਵੇਗਾ ਕਿ ਉਹ ਮਸਲਾ ਜਿਹੜਾ ਕਿ 18 ਸਾਲ ਪਹਿਲਾਂ ਦਾ ਹੈ?
ਜੀ। ਨਹੀਂ, ਬਿਲਕੁਲ ਪਤਾ ਹੋਊਗਾ ਜੀ, ਮਤਲਬ ਇਹ ਤਾਂ
ਫਿਰ ਤੁਸੀਂ ਇਸ ਤਰ੍ਹਾਂ ਨਹੀਂ ਕਹਿ ਸਕਦੇ ਕਿ ਜੋ ਹਰਜਿੰਦਰ ਸਿੰਘ ਧਾਮੀ ਨੇ ਫੈਸਲਾ ਲਿੱਤਾ ਉਹ ਗਲਤ ਫੈਸਲਾ ਹੈ।
ਨਹੀਂ ਜੀ, ਹਰਜਿੰਦਰ ਸਿੰਘ ਧਾਮੀ ਸਾਹਿਬ ਤਾਂ ਇੱਕ ਮਹੀਨੇ ਦੇ ਹੀ ਬੜੇ ਮਤਲਬ ਪ੍ਰੈਸ਼ਰ 'ਚ ਨੇ, ਉਹਨਾਂ ਨੂੰ ਨਹੀਂ ਸੀ ਇਹ ਗੱਲ ਉਠਾਉਣੀ, ਮਤਲਬ ਮਸਲਾ ਹੋਣਾ ਚਾਹੀਦਾ, ਉਹਨਾਂ ਨੂੰ ਅਸਤੀਫਾ ਨਹੀਂ ਸੀ ਦੇਣਾ ਚਾਹੀਦਾ। ਬਟ ਜੇ ਅਸਤੀਫਾ ਦੇ ਵੀ ਦਿੱਤਾ, ਉਹਨਾਂ ਨੂੰ ਪਤਾ ਲੱਗ ਗਿਆ ਕਿ ਕੌਮ ਉਹਨਾਂ ਦੇ ਨਾਲ ਖੜੀ ਹੈ। ਸਿੱਖ ਜਿਹੜੇ ਆਮ ਸਿੱਖ ਨੇ, ਜਿਹੜੇ ਮਤਲਬ ਨਿਊਟਰਲ ਲੋਕ ਨੇ, ਕਿਸੇ ਜਥੇਬੰਦੀ ਨਾਲ ਰਿਲੇਟਡ ਨਹੀਂ, ਉਹ ਵੀ ਉਹਨਾਂ ਦੇ ਨਾਲ ਖੜੇ ਨੇ। ਧਾਮੀ ਸਾਹਿਬ ਇਹ ਗੱਲ ਨੂੰ ਕੌਮ ਦੀਆਂ, ਸਿੱਖਾਂ ਦੀਆਂ ਭਾਵਨਾਵਾਂ ਨੂੰ ਸਮਝਦੇ ਹੋਏ ਇਹ ਮਸਲੇ ਦੇ ਉੱਤੇ ਮੁੜ ਵਿਚਾਰ ਕਰਨਾ ਚਾਹੀਦਾ ਤੇ ਸਿੰਘ ਸਾਹਿਬ ਨੂੰ ਥੋੜਾ ਕਰੜੇ ਹੋਣਾ ਪਊਗਾ, ਇਹ ਫੈਸਲਾ ਲੈਣਾ ਪਊ ਤੇ ਦੂਜੀਆਂ ਜਥੇਬੰਦੀਆਂ ਦੀ ਵੀ ਸਿੰਘ ਸਾਹਿਬ ਨੂੰ ਮੀਟਿੰਗ ਬੁਲਾ ਕੇ ਇਹ ਗੱਲ ਦਾ ਮਸਲੇ ਦਾ ਹੱਲ ਦੇ ਵੱਲ ਤੁਰਨਾ ਚਾਹੀਦਾ, ਨਹੀਂ ਅਸੀਂ ਔਖੇ ਹੋਵਾਂਗੇ ਜੀ ਆਉਣ ਵਾਲੇ ਸਮੇਂ 'ਚ।
ਬਹੁਤ ਸਾਰੇ ਤਾਂ ਵਿਰੋਧੀ ਇਹ ਵੀ ਕਹਿ ਰਹੇ ਨੇ, ਕਹਿੰਦੇ ਬਾਦਲਾਂ ਦਬਾਅ ਏ, ਕਹਿੰਦੇ ਵੀ ਧਾਮੀ ਸਾਹਿਬ ਦੇ ਉੱਤੇ ਤਾਂ ਹੀ ਅਸਤੀਫਾ ਦਿੱਤਾ ਕਿਉਂਕਿ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਦੀ ਵਾਰੀ ਆਈ ਤੇ ਹੁਣ ਧਾਮੀ ਦੀ ਵਾਰੀ ਆ ਗਈ ਹੈ ਤੇ ਅਗਲੀ ਵਾਰ ਕਿਤੇ ਸਿੰਘ ਸਾਹਿਬਾਨ ਦੀ ਨਾ ਹੋਵੇ।
ਨਹੀਂ ਜੀ, ਉਹ ਚਲੋ ਗਿਆਨੀ ਹਰਪ੍ਰੀਤ ਸਿੰਘ ਨਾਲ ਕੋਈ ਮਸਲੇ ਹੋ ਸਕਦੇ ਨੇ, ਧਾਮੀ ਸਾਹਿਬ ਨਾਲ ਕੋਈ ਮਸਲਾ ਨਹੀਂ ਹੈ ਜਾਂ ਬਾਦਲ ਫੈਮਿਲੀ ਦਾ ਜਾਂ ਅਕਾਲੀ ਦਲ ਦਾ ਜਾਂ ਕੁਛ। ਅਕਾਲੀ ਦਲ ਤਾਂ ਆਪ ਧਾਮੀ ਸਾਹਿਬ ਦੀ ਬਹੁਤ ਜ਼ਿਆਦਾ ਇੱਜ਼ਤ ਕਰਦਾ ਤੇ ਅਕਾਲੀ ਦਲ ਦੀ ਕੋਰ ਕਮੇਟੀ ਦੇ ਮੈਂਬਰ ਨੇ ਧਾਮੀ ਸਾਹਿਬ। ਆਬਵੀਅਸਲੀ ਜਿਹੜਾ ਐਸਜੀਪੀਸੀ ਦਾ ਪ੍ਰਧਾਨ ਹੁੰਦਾ, ਅਕਾਲੀ ਦਲ ਦੀ ਕੋਰ ਕਮੇਟੀ ਦਾ ਮੈਂਬਰ ਹੁੰਦਾ। ਬਟ ਇਹ ਕੀ ਪ੍ਰੋਬਲਮ ਆਈ, ਕਿੱਥੇ ਮਤਲਬ ਲੈਕ ਆਫ ਕਮਿਊਨੀਕੇਸ਼ਨ ਹੋਇਆ, ਇਹ ਚੀਜ਼ ਸਾਨੂੰ ਹੁਣ ਵੀ ਮਤਲਬ ਅਜੇ ਕੁਛ ਨਹੀਂ ਵਿਗੜਿਆ ਸਾਡਾ, ਸਾਨੂੰ ਇਹ ਮਸਲੇ ਦੇ ਉੱਤੇ ਹੁਣ ਵੀ ਵਿਚਾਰ ਕਰ ਲੈਣਾ ਚਾਹੀਦਾ, ਸਾਡਾ ਬਚਾਅ ਰਹੂਗਾ ਸਾਰੇ ਮਸਲਿਆਂ ਤੇ।
ਫਿਰ ਜੋ ਧਾਮੀ ਸਾਹਿਬ ਨੇ ਅਸਤੀਫਾ ਦਿੱਤਾ ਉਸ ਬਾਰੇ ਕੀ ਵਿਚਾਰ ਹੋਵੇਗਾ, ਕੀ ਫੈਸਲਾ ਹੋਵੇਗਾ, ਕਿ ਉਹਨਾਂ ਦਾ ਅਸਤੀਫਾ ਮਨਜ਼ੂਰ ਕਰ ਲਿਆ ਜਾਏਗਾ?
ਨਹੀਂ, ਦੇਖੋ, ਗਿਆਨੀ ਰਘਬੀਰ ਸਿੰਘ ਜੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਪਹਿਲਾਂ ਹੀ ਜਾਂਦਾ, ਜੋ ਵੀ ਚਲੋ ਅਫੀਸ਼ੀਅਲ ਮੈਟਰਸ ਹੋਣਗੇ ਮੈਨੂੰ ਘੱਟ ਪਤਾ, ਬਟ ਗਿਆਨੀ ਰਘਬੀਰ ਸਿੰਘ ਸਾਹਿਬ ਨੂੰ ਇੱਥੇ ਕਰੜੇ ਹੋਣਾ ਪਊਗਾ। ਉਹ ਨਾ ਕਰਨ ਅਸਤੀਫਾ ਮਨਜ਼ੂਰ। ਉਹਨਾਂ ਨੂੰ ਪਤਾ ਲੱਗ ਗਿਆ ਕੌਮ ਸਿੱਖ ਦਾ ਫੋਨ ਕਰ ਕਰਕੇ ਖੜਕਾ ਖੜਕਾ ਕੇ ਫੋਨ ਉਹ ਕਰਨ ਵਾਲੇ ਕੀਤੇ ਪਏ ਆ। ਉਹਨਾਂ ਨੂੰ ਬਹੁਤ ਜ਼ਿਆਦਾ ਕਾਲਸ ਜਾ ਰਹੀਆਂ ਨੇ ਵੀ ਇਹ ਕਿਹੜੇ ਮਸਲੇ ਕਿੱਧਰ ਨੂੰ ਤੁਰ ਪਏ ਸਿਸਟਮ, ਕਿ ਧਾਮੀ ਸਾਹਿਬ ਦਾ ਅਸਤੀਫਾ ਜਿਹੜਾ ਮਨਜ਼ੂਰ ਨਹੀਂ ਹੋਣਾ ਚਾਹੀਦਾ, ਤੇ ਸਿੰਘ ਸਾਹਿਬ ਨੇ ਮਨਜ਼ੂਰ ਕਰਨਾ ਵੀ ਨਹੀਂ ਹੈ। ਤੇ ਸਿੰਘ ਸਾਹਿਬ ਜੇ ਕਰੜੇ ਹੋਣਗੇ ਤਾਂ ਜਥੇਬੰਦੀਆਂ ਦੀਆਂ ਮੀਟਿੰਗਸ ਬੁਲਾ ਕੇ ਜਿਹੜੇ ਆਪਸੀ ਕਿਸੇ ਦੇ ਮਤਭੇਦ ਨੇ ਉਹ ਦੂਰ ਕਰਵਾਏ ਜਾ ਸਕਦੇ ਨੇ। ਵੱਡੇ ਵੱਡੇ ਮਸਲਿਆਂ ਦੇ ਉੱਤੇ ਟੇਬਲ ਟਾਕਸ ਹੁੰਦੀਆਂ ਰਹੀਆਂ ਨੇ। ਟੇਬਲ ਟਾਕ ਇੱਕ ਬਹੁਤ ਵੱਡਾ ਹਥਿਆਰ ਹੈ ਸਾਡੇ ਕੋਲ ਕਿ ਕਿਸੇ ਵੀ ਗੱਲ ਦਾ ਹੱਲ ਹੋ ਸਕਦਾ ਜੀ।
ਗਿਆਨੀ ਹਰਪ੍ਰੀਤ ਸਿੰਘ ਦੇ ਅਸਤੀਫੇ ਨੂੰ ਕਿਸ ਤਰ੍ਹਾਂ ਦੇਖਦੇ ਹੋ ਫਿਰ ਤੁਸੀਂ?
ਗਿਆਨੀ ਹਰਪ੍ਰੀਤ ਸਿੰਘ ਦਾ ਅਸਤੀਫਾ ਵੀ ਨਹੀਂ ਸੀ ਹੋਣਾ ਚਾਹੀਦਾ, ਨਹੀਂ ਨਾ ਉਹਨਾਂ ਨੂੰ ਕੱਢਿਆ ਜਾਣਾ ਚਾਹੀਦਾ ਸੀ। ਠੀਕ ਆ, ਕੋਈ ਆਪਸੀ ਮਸਲੇ ਨੇ, ਉਹ ਕਿਸੇ ਹੋਰ ਤਰੀਕੇ ਹੱਲ ਹੋ ਸਕਦੇ ਸੀ।
ਜੋ ਉਹਨਾਂ ਨੂੰ ਅਸਤੀਫਾ ਉਹਨਾਂ ਨੇ ਦਿੱਤਾ, ਉਹਨਾਂ ਦੇ ਪਿੱਛੇ ਦੋ ਕਾਰਨ ਹੈ ਕਿ ਬੀਜੇਪੀ ਦੇ ਨਾਲ ਸਾਂਝ ਸੀ ਜਾਂ ਉਹ 18 ਸਾਲ ਪਹਿਲਾਂ ਵਾਲਾ ਮਸਲਾ ਸੀ?
ਦੇਖੋ, ਬੀਜੇਪੀ ਦੇ ਨਾਲ ਸਾਂਝ ਹੋਣੀ, ਦੇਖੋ ਤਖਤ ਦਾ ਜਥੇਦਾਰ ਆ। ਨਾਲੇ ਮੈਂ ਇੱਕ ਤੁਹਾਨੂੰ ਬੇਨਤੀ ਕਰਦਾ ਵੈਸੇ ਸਾਰੇ ਸਿੱਖਾਂ ਨੂੰ ਵੀ, ਜਿਹੜਾ ਅਕਾਲ ਤਖਤ ਸਾਹਿਬ ਆ ਨਾ, ਉਹ ਕੋਈ ਸਾਡੀ ਇਕੱਲੀ ਧਾਰਮਿਕ ਸੰਸਥਾ ਨਹੀਂ ਹੈ, ਉਹ ਸਾਡੀ ਸਿਆਸੀ ਸੰਸਥਾ ਹੈ। ਉੱਥੋਂ ਗੁਰੂ ਹਰਗੋਬਿੰਦ ਪਾਤਸ਼ਾਹ ਐਲਾਨ ਕਰਦੇ ਰਹੇ ਨੇ ਮੁਗਲਾਂ ਦੇ ਖਿਲਾਫ, ਮੁਗਲੀਆ ਸਲਤਨਤ ਦੇ ਖਿਲਾਫ, ਜਿਹੜੇ ਮੁਗਲ ਸਾਡੇ ਉੱਤੇ, ਸਿੱਖਾਂ ਦੇ ਉੱਤੇ ਜਾਂ ਹੋਰ ਕੌਮਾਂ ਦੇ ਉੱਤੇ ਵੀ ਜ਼ੁਲਮ ਢਾਉਂਦੇ ਸੀ, ਉਹਨਾਂ ਦੇ ਖਿਲਾਫ ਉੱਥੋਂ ਫੈਸਲੇ ਹੁੰਦੇ ਰਹੇ ਨੇ। ਤੇ ਸਿੱਖਾਂ ਦੀ ਚੜ੍ਹਦੀ ਕਲਾ ਦੇ ਲਈ ਸ਼ਸਤਰ, ਮਹਾਰਾਜ ਨੇ ਕਿਹਾ ਸੀ ਮੈਨੂੰ ਪੈਸੇ ਮਾਇਆ ਭੇਂਟ ਨਾ ਕਰੋ, ਮੈਨੂੰ ਹਾਥੀ ਘੋੜੇ ਸ਼ਸਤਰ ਭੇਂਟ ਕਰੋ ਤਾਂ ਕਿ ਮੈਂ ਫੌਜ ਖੜ੍ਹੀ ਕਰ ਸਕਾਂ। ਤੇ ਜਿਹੜੇ ਮੁਗਲ ਕਹਿੰਦੇ ਸੀ ਨਾ ਵੀ ਕੋਈ ਕਲਗੀ ਨਹੀਂ ਲਾ ਸਕਦਾ, ਕੋਈ ਘੋੜੇ ਤੇ ਨਹੀਂ ਚੜ੍ਹ ਸਕਦਾ, ਕੋਈ ਰਾਜਿਆਂ ਮਹਾਰਾਜਿਆਂ ਵਾਲਾ ਜੀਵਨ ਨਹੀਂ ਬਤੀਤ ਕਰ ਸਕਦਾ, ਉਹ ਸਾਰਾ ਕੁਝ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਕਿਹਾ ਵੀ ਅਸੀਂ ਕਰਦੇ ਹਾਂ। ਮਹਾਰਾਜ ਘੋੜੇ ਤੇ ਵੀ ਚੜ੍ਹੇ, ਕਲਗੀ ਵੀ ਲਾਈ, ਫੌਜ ਵੀ ਰੱਖੀ, ਯੁੱਧ ਅਭਿਆਸ ਵੀ ਕੀਤੇ, ਜੰਗਲਾਂ ਦੇ ਵਿੱਚ ਜਾ ਜਾ ਕੇ ਸਿੱਖਾਂ ਦੇ ਪੁੱਤਾਂ ਨੂੰ ਲਿਆ ਲਿਆ ਕੇ ਪੂਰੇ ਯੁੱਧ ਵਿੱਦਿਆ ਦੇ ਵਿੱਚ ਪੂਰੇ ਨਿਪੁੰਨ ਕਰਕੇ ਮਹਾਰਾਜ ਨੇ ਫੌਜ ਤਿਆਰ ਕੀਤੀ ਤੇ ਲੜਾਈ ਲੜੀ। ਇੰਨੀ ਵੱਡੀ ਲੜਾਈ ਲੜੀ ਕਿ ਦਸਵੇਂ ਜਾਮੇ ਤੱਕ ਉਹ ਲੜਾਈ ਚੱਲਦੀ ਰਹੀ ਤੇ ਅਸੀਂ ਕਾਮਯਾਬ ਹੋਏ ਉਹ ਲੜਾਈ ਦੇ ਵਿੱਚ, ਮੁਗਲੀਆ ਸਲਤਨਤ ਦੀ ਜੜ ਪੱਟਣ ਦੇ ਵਿੱਚ। ਭਾਵੇਂ ਸਾਡੀਆਂ ਸ਼ਹਾਦਤਾਂ ਹੋਈਆਂ, ਭਾਵੇਂ ਕਿੰਨਾ ਕੁਛ ਹੋਇਆ, ਉਹ ਸਿੱਖ ਤਾਂ ਹਮੇਸ਼ਾ ਹੀ ਸ਼ਹਾਦਤਾਂ ਦਿੰਦੇ ਹੀ ਰਹਿੰਦੇ ਨੇ, ਸਿੱਖਾਂ ਨੂੰ ਤਾਂ ਚਾਅ ਚੜ੍ਹਦਾ ਸ਼ਹਾਦਤਾਂ ਦੇ ਕੇ।
ਜੀ, ਜਿਹੜਾ ਗਿਆਨੀ ਹਰਪ੍ਰੀਤ ਸਿੰਘ ਨੇ ਅਸਤੀਫਾ ਦਿੱਤਾ, ਉਸ ਤੋਂ ਬਾਅਦ ਉਹ ਲਗਾਤਾਰ ਜਿਹੜੀਆਂ ਵੀਡੀਓ ਵਾਇਰਲ ਹੋਈਆਂ, ਤੁਹਾਨੂੰ ਲੱਗਦਾ ਹੈ ਕਿ ਉਹਦੇ ਪਿੱਛੇ ਕੌਣ, ਕਿਸ ਦਾ ਹੱਥ ਹੈ ਕਿ ਜਿਹੜੀਆਂ ਵਾਰ-ਵਾਰ ਕਲਿੱਪ ਜਿਹੜੇ ਕਿ ਵਾਇਰਲ ਹੋ ਰਹੇ ਨੇ ਤੇ ਉੱਥੇ ਹੀ ਸ਼ਰੇਆਮ ਸਿੰਘ ਸਾਹਿਬਾਨ ਦੇ ਸਾਹਮਣੇ ਬੈਠੇ ਨੇ ਗਿਆਨੀ ਹਰਪ੍ਰੀਤ ਸਿੰਘ ਤੇ ਉਹ ਕਹਿ ਰਹੇ ਨੇ ਕਿ ਸਾਲਿਆ ਸ਼ਬਦ ਦਾ ਵਰਡ ਜਿਹੜਾ ਕਿ ਯੂਜ਼ ਵੀ ਕੀਤਾ ਗਿਆ ਹੈ?
ਅਸਲ 'ਚ ਚਲੋ ਨਹੀਂ ਸੁਣਾ।
ਜਦ ਕਿ ਅਜਿਹੀਆਂ ਗੱਲਾਂ ਮਰਿਆਦਾ ਜਿਹੜੀਆਂ ਕਿ ਅਜਿਹੀਆਂ ਗੱਲਾਂ ਸ਼ੋਭਾ ਨਹੀਂ ਦਿੰਦੀਆਂ।
ਬਿਲਕੁਲ ਜੀ, ਅਸਲ 'ਚ ਨਾ ਮਾਲਵੇ ਦੇ ਵਿੱਚ ਇਹ ਗੱਲ ਨੂੰ ਆਮ ਹੀ ਪ੍ਰਚਾਰਿਆ ਜਾਂਦਾ ਹੈ, ਭਾਵੇਂ ਸਿੰਘ ਸਾਹਿਬਾਨ ਦੀ ਪਦਵੀ ਬਹੁਤ ਵੱਡੀ ਹੈ।
ਨਹੀਂ ਜੀ, ਦੇਖੋ ਦੇਖੋ ਦੇਖੋ, ਤੁਸੀਂ ਕਿਹਾ ਕਿ ਮਾਲਵੇ ਦੇ ਵਿੱਚ ਅਜਿਹੇ ਸ਼ਬਦ ਆਮ ਇਸਤੇਮਾਲ ਕੀਤੇ ਜਾਂਦੇ ਆ। ਮੈਂ ਵੀ ਮਲਵਈ ਹਾਂ ਤੇ ਤੁਸੀਂ ਵੀ ਮਲਵਈ ਆ।
ਬਿਲਕੁਲ ਕਰਦੇ ਨੇ ਜੀ ਲੋਕ,
ਹੁਣ ਅਗਰ ਮੈਂ ਤੁਹਾਨੂੰ ਸਾਲਾ ਵਰਡ ਯੂਜ਼ ਕਰੂੰਗੀ ਤਾਂ ਤੁਸੀਂ ਉਸ ਉੱਤੇ ਬੋਲੋਗੇ ਜਾਂ ਨਹੀਂ?
ਬਿਲਕੁਲ ਬਿਲਕੁਲ ਜੀ। ਦੇਖੋ, ਇੱਕ ਆਮ ਲੋਕ ਨੇ, ਆਮ ਲੋਕ ਬੋਲਣ, ਆਮ ਲੋਕ ਬੋਲਣ, ਉਹ ਕੌਮ ਦੇ ਜਥੇਦਾਰ ਸੀ, ਉਹਨਾਂ ਨੂੰ ਨਹੀਂ ਸੀ ਬੋਲਣਾ ਚਾਹੀਦਾ।
ਜਦੋਂ ਕਿ ਇੱਕ ਆਮ ਲੋਕ ਦੀ ਜਦੋਂ ਗੱਲ,
ਮੈਂ ਇਹ ਗੱਲ ਨੂੰ ਕਮਿਟ ਕਰਦਾ ਪੂਰੀ ਐਨ ਡਟ ਕੇ, ਮੈਂ ਝੂਠ ਬੋਲਣ ਵਾਲਿਆਂ ਚੋਂ ਨਹੀਂ ਆ ਵੀ ਮੈਂ ਐਵੇਂ ਗੱਲ ਨੂੰ ਗੋਲ ਕਰਦਾ। ਸਿੰਘ ਸਾਹਿਬਾਨ ਨੂੰ ਸਾਲਾ ਸ਼ਬਦ ਜਾਂ ਕੋਈ ਵੀ ਗਾਲ ਵਾਲਾ ਸ਼ਬਦ ਨਹੀਂ ਸੀ ਬੋਲਣਾ ਚਾਹੀਦਾ।
ਤੁਸੀਂ ਪਹਿਲਾਂ ਇਹ ਗੱਲ ਕਹੀ ਕਿ ਸਾਲਾ ਵਰਡ ਜਿਹੜਾ ਹੈਗਾ ਇਹ ਆਮ ਆ, ਫਿਰ ਤੁਸੀਂ ਹੁਣ ਕਹਿ ਰਹੇ ਹੋ ਕਿ ਇਹ ਸ਼ੋਭਾ ਨਹੀਂ ਦਿੰਦੀ, ਜਦੋਂ ਮੈਂ ਇਸ ਗੱਲ ਨੂੰ ਤੁਹਾਨੂੰ ਆਪ ਕਹਿ ਰਹੀ ਹਾਂ ਕਿ ਸਿੱਖ ਬੰਦੇ ਨੂੰ ਕੋਈ ਵੀ ਗਾਲ ਸ਼ੋਭਾ ਨਹੀਂ ਦਿੰਦੀ।
ਹਾਂ ਬਿਲਕੁਲ ਜੀ, ਲੋਕ ਸਾਡੇ ਆਮ ਬਿਲਕੁਲ ਨਹੀਂ ਦਿੰਦੀ, ਮੈਂ ਇਸ ਗੱਲ ਨੂੰ ਮੰਨਦਾ। ਦੇਖੋ, ਆਮ ਲੋਕ ਬੋਲਣ ਕੱਢਣ ਉਹ ਇੱਕ ਹੈਗਾ ਚੱਲਦਾ, ਬਟ ਜਿਹੜਾ ਕੋਈ ਅਸੀਂ ਮਤਲਬ ਜਿੰਨੀ ਕੁ ਛੋਟੀ ਜਿਹੀ ਇੱਕ ਪਦਵੀ ਜਾਂ ਲਾ ਲਓ ਜਾਂ ਇੱਕ ਕੌਮ ਦੇ ਉਹਦੇ 'ਚ ਆ, ਤਾਂ ਅਸੀਂ 10 ਵਾਰ ਸੋਚ ਕੇ ਗੱਲ ਕਰਦੇ ਹਾਂ ਕਿ ਸਾਡੇ ਮੂੰਹੋਂ ਕੋਈ ਗਲਤ ਸ਼ਬਦ ਨਾ ਨਿਕਲ ਜੇ। ਤਾਂ ਉਹ ਤਾਂ ਜਥੇਦਾਰ ਸੀ ਕੌਮ ਦੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ, ਉਹਨਾਂ ਨੂੰ ਤਾਂ ਹੋਰ ਵੱਧ ਸੋਚ ਕੇ ਬੋਲਣਾ ਚਾਹੀਦਾ ਸੀ। ਉਹ ਬੋਲੇ, ਚਲੋ ਉਹਨਾਂ ਨੂੰ ਗੱਲ ਕਰ ਲੈਣੀ ਚਾਹੀਦੀ ਸੀ ਆਪਸ 'ਚ ਬੈਠ ਕੇ। ਜਾਂ ਇੱਕ ਗੱਲ ਇਹ ਆ ਕਿ ਵਿਰਸਾ ਸਿੰਘ ਵਲਟੋਹਾ ਨੇ ਉਹਨਾਂ ਨੂੰ ਮਤਲਬ ਇੰਨਾ ਜ਼ਿਆਦਾ ਪ੍ਰਵੋਕ ਕਰਤਾ ਕਿ ਉਹਨਾਂ ਨੂੰ ਬੋਲਣਾ ਪਿਆ, ਜਾਂ ਕੀ, ਜਾਂ ਤਾਂ ਸਾਰੀ ਕੋਈ, ਮੈਂ ਵਲਟੋਹਾ ਤੇ ਇਲਜ਼ਾਮ ਨਹੀਂ ਲਗਾ ਰਿਹਾ।
ਤੁਸੀਂ ਵਿਰਸਾ ਸਿੰਘ ਵਲਟੋਹਾ ਤੇ ਇਲਜ਼ਾਮ ਲਗਾ ਰਹੇ ਹੋ।
ਹਾਂ, ਇਹ ਗੱਲ ਜ਼ਰੂਰ ਹੈ ਕਿ ਉਹ ਵੀਡੀਓ ਸਾਰੀ ਸਾਹਮਣੇ ਆਉਣੀ ਚਾਹੀਦੀ ਆ। ਜਦੋਂ ਗਿਆਨੀ ਰਘਵੀਰ ਸਿੰਘ ਸਾਹਿਬ ਨੇ, ਅਕਾਲ ਤਖਤ ਸਾਹਿਬ ਦੇ ਮੌਜੂਦਾ ਜਥੇਦਾਰ ਨੇ ਇਹ ਗੱਲ ਕਹਿਤੀ ਕਿ ਉਹ ਵੀਡੀਓ ਸਿਰਫ ਮੇਰੇ ਕੋਲ ਆ, ਮੈਂ ਦੋਵਾਂ ਧਿਰਾਂ ਨੂੰ ਵੀਡੀਓ ਨਹੀਂ ਦਊਂਗਾ, ਨਾ ਉਹ ਕਿਤੇ ਚੱਲੇਗੀ। ਫਿਰ ਉਹ ਵੀਡੀਓ ਕਿਵੇਂ ਆਈ, ਕੀ ਹੋਇਆ, ਇਹ ਵੀ ਇੱਕ ਬਹੁਤ ਵੱਡਾ ਮਸਲਾ ਹੈ ਵੀ ਅਸੀਂ ਸਿੰਘ ਸਾਹਿਬਾਨ ਦੀ ਗੱਲ ਦੀ ਹੁਕਮ ਅਦੂਲੀ ਕੀਤੀ ਆ, ਇਹ ਬਹੁਤ ਵੱਡੀ ਗੱਲ ਆ। ਬਟ ਜੇ ਹੁਣ ਆ ਗਈ ਆ ਤਾਂ ਇਹ ਵੀ ਗੱਲ ਹੋ ਜਾਣੀ ਚਾਹੀਦੀ ਆ ਕਿ ਉਹ ਸਾਰੀ ਵੀਡੀਓ ਸਾਹਮਣੇ ਆਵੇ, ਪਤਾ ਲੱਗੇ ਵੀ ਕੌਣ ਕਿੱਦਾਂ ਕੀ ਬੋਲਿਆ। ਛੋਟਾ ਕਲਿੱਪ ਕੱਟ ਕੇ ਤਾਂ ਕਿਸੇ ਦੀ ਵੀ ਲੜਾਈ ਪਵਾਈ ਜਾ ਸਕਦੀ ਹੈ, ਪਰ ਹਾਂ ਕੌਮ ਦੇ ਜਥੇਦਾਰ ਨੂੰ ਹਮੇਸ਼ਾ ਸੋਚ ਕੇ ਬੋਲਣਾ ਚਾਹੀਦਾ, ਇਹ ਗੱਲ ਪੱਕੀ ਆ। ਭਾਵੇਂ ਦੇਖੋ, ਜਦੋਂ ਮਹਾਰਾਜਾ ਰਣਜੀਤ ਸਿੰਘ ਸਾਹਿਬ ਨੂੰ ਪੇਸ਼ ਹੋਏ ਨੇ ਨਾ ਅਕਾਲ ਤਖਤ ਸਾਹਿਬ ਤੇ, ਉਦੋਂ ਵੀ ਸਿੰਘ ਸਾਹਿਬਾਨ ਨੇ ਮਤਲਬ ਉਹ ਕਾਣਾ ਸ਼ਬਦ ਵਰਤ ਕੇ ਕਿਹਾ ਸੀ ਵੀ ਇਹਨੂੰ ਬੰਨੋ ਥੰਮਲੇ ਦੇ ਨਾਲ। ਕਈ ਵਾਰ ਅਗਰੈਸ਼ਨ ਦੇ ਵਿੱਚ ਬਹੁਤ ਚੀਜ਼ਾਂ ਹੁੰਦੀਆਂ ਨੇ। ਭਾਵੇਂ ਭਾਈ ਰਣਜੀਤ ਸਿੰਘ ਸਾਹਿਬ ਨੇ ਜਦੋਂ ਉਹ ਸੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਉਹਨਾਂ ਨੇ ਵੀ ਅਗਰੈਸ਼ਨ ਦੇ ਵਿੱਚ ਬੋਲਿਆ, ਪਰ ਬੋਲਿਆ ਜਾਂਦਾ, ਉਹ ਪਦਵੀ ਇੱਦਾਂ ਦੀ ਆ। ਬਟ ਫਿਰ ਵੀ ਜਿੰਨਾ ਸ਼ਬਦਾਂ ਦਾ ਤੋਲ-ਮੋਲ ਹੋ ਕੇ ਬੋਲਿਆ ਜਾਵੇ ਓਨਾ ਵਧੀਆ ਰਹਿੰਦਾ, ਸਾਨੂੰ ਆਉਣ ਵਾਲੀ ਪੀੜ੍ਹੀ ਨੂੰ ਇਹ ਸੇਧ ਮਿਲੂਗੀ। ਮਤਲਬ ਮੈਂ ਇਹ ਗੱਲ ਮੰਨਦਾ ਕਿਉਂਕਿ ਸਾਡਾ ਭਵਿੱਖ ਆ, ਅਸੀਂ ਅੱਗੇ ਵਧਣਾ। ਜੇ ਅਸੀਂ ਇੱਦਾਂ ਦੀਆਂ ਚੀਜ਼ਾਂ ਨੂੰ ਦੇਖਣ ਲੱਗ ਗਏ ਤਾਂ ਕਿਤੇ ਨਾ ਕਿਤੇ ਅਸੀਂ ਵੀ ਜ਼ੁਬਾਨ ਫਿਸਲਾਉਣ ਲੱਗ ਜਾਂਗੇ ਫਿਰ। ਇਹ ਗੱਲ ਮੈਂ ਮੰਨਦਾ ਜੀ, ਨੋ ਡਾਊਟ।
ਤੁਹਾਨੂੰ ਲੱਗਦਾ ਨਹੀਂ ਕਿ ਫਿਰ ਹੁਣ ਇੱਕ ਝੰਡੇ ਦੇ ਥੱਲੇ ਸਭ ਨੂੰ ਇਕੱਠਾ ਹੋਣਾ ਚਾਹੀਦਾ, ਕਿਉਂਕਿ ਲਗਾਤਾਰ ਹੁਣ ਤਾਂ ਅਸਤੀਫਿਆਂ ਦੀ ਝੜੀ ਲੱਗ ਰਹੀ ਆ?
ਇੱਕ ਝੰਡੇ ਦੇ ਥੱਲੇ ਜੇ ਅਸੀਂ ਇਕੱਠੇ ਨਾ ਹੋਵਾਂਗੇ ਤਾਂ ਸਾਡੇ ਕੁੱਟ ਪਊਗੀ ਪੂਰੀ ਡਟ ਕੇ।
ਤੇ ਸਾਨੂੰ ਇਹ ਵੀ ਨਹੀਂ ਪਤਾ ਲੱਗਣਾ ਵੀ ਕੁੱਟਣ ਵਾਲਾ ਕੌਣ ਆ, ਉਹ ਵੀ ਸਾਡੇ ਵਿੱਚੋਂ ਹੀ ਹੋਣਗੇ ਇਹੋ ਜਿਹੀਆਂ ਪੱਗਾਂ ਵਾਲੇ। ਤੇ ਮੈਂ ਤਾਂ ਕਹਿ ਰਿਹਾ ਵੀ ਹਜੇ ਵੀ ਸਮਾਂ ਹੈਗਾ, ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ। ਜਥੇਦਾਰ ਅਕਾਲ ਤਖਤ ਸਾਹਿਬ ਨੂੰ ਤੁਰੰਤ ਐਕਸ਼ਨ ਕਰਕੇ ਜਥੇਬੰਦੀਆਂ ਦੀ, ਅਕਾਲੀ ਦਲ ਦੀ, ਨਾਲ ਦੂਜੀਆਂ ਸੰਪਰਦਾਵਾਂ, ਨਿਹੰਗ ਸਿੰਘ, ਟਕਸਾਲਾਂ ਜਾਂ ਹੋਰ ਉਹਨਾਂ ਦੀਆਂ ਮੀਟਿੰਗਸ ਬੁਲਾ ਕੇ ਬੈਠ ਕੇ ਸਿਰ ਜੋੜ ਕੇ ਬੈਠਣਾ ਚਾਹੀਦਾ, ਇਹਨਾਂ ਮਸਲਿਆਂ ਦਾ ਹੱਲ ਕੱਢਣਾ ਚਾਹੀਦਾ। ਇਹ ਕਿਸੇ ਵਿਅਕਤੀ ਵਿਸ਼ੇਸ਼ ਨਹੀਂ, ਇਹ ਸਾਡੀਆਂ ਸੰਸਥਾਵਾਂ ਨੂੰ ਢਾਹ ਲੱਗ ਰਹੀ ਹੈ। ਆਉਣ ਵਾਲੇ ਸਮੇਂ ਦੇ ਵਿੱਚ SGPC ਬਹੁਤ ਵੱਡੇ ਮਤਲਬ ਕਨਸੀਕੁਐਂਸਿਸ ਦੇ ਵਿੱਚ ਉਹਨੂੰ ਲੰਘਣਾ ਪੈ ਸਕਦਾ ਸਾਰੀ ਕੌਮ ਨੂੰ, ਕਿਉਂਕਿ ਕੌਮ ਦੀ ਜਥੇਬੰਦੀ ਹੈ, ਸਿਰਮੌਰ ਜਥੇਬੰਦੀ ਹੈ SGPC। ਬਿਲਕੁਲ
ਜੀ। ਸ਼੍ਰੋਮਣੀ ਅਕਾਲੀ ਦਲ ਦੀ ਜੋ ਨਵੀਂ ਭਰਤੀ ਹੋ ਰਹੀ ਹੈ ਉਸ ਨੂੰ ਲੈ ਕੇ ਵੀ ਸਵਾਲ ਚੱਕੇ ਜਾ ਰਹੇ ਨੇ, ਕਿਉਂਕਿ ਕੱਲ੍ਹ ਨੂੰ ਤਾਂ ਮੀਟਿੰਗ ਆ, ਤਾਂ ਤੁਹਾਨੂੰ ਲੱਗਦਾ ਹੈ ਕਿ ਜਿਹੜੀ ਨਵੀਂ ਭਰਤੀ ਹੋ ਰਹੀ ਹੈ ਉਹਨੂੰ ਰੱਦ ਕੀਤਾ ਜਾਊਗਾ? ਕਿਉਂਕਿ ਬਾਗੀ ਧੜਾ ਲਗਾਤਾਰ ਇਲਜ਼ਾਮ ਲਾ ਰਿਹਾ ਹੈ ਕਿ ਇਹ ਤਾਂ ਭਗੌੜਾ ਦਲ ਹੈ ਤੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਭੱਜੇ ਨੇ ਬਾਦਲ ਧੜਾ। ਲਗਾਤਾਰ ਬਹੁਤ ਸਾਰੇ ਇਲਜ਼ਾਮ ਆ ਜਿਹੜੇ ਕਿ ਅਕਾਲੀਆਂ ਦੇ ਉੱਤੇ ਲੱਗ ਰਹੇ ਨੇ, ਬਾਦਲ ਧੜੇ ਦੇ ਉੱਤੇ ਲੱਗ ਰਹੇ ਨੇ।
ਇਹ ਮੈਮ, ਮੈਂ ਇਹਦੇ ਤੇ ਮੇਰਾ ਨੋ ਕਮੈਂਟ ਆ, ਕਿਉਂਕਿ ਇਹ ਕੰਮ ਹੈ ਅਕਾਲੀ ਦਲ ਦੀ ਵਰਕਿੰਗ ਕਮੇਟੀ ਦਾ ਜਾਂ ਕੋਰ ਕਮੇਟੀ ਦਾ ਵੀ ਉਹਨਾਂ ਨੇ ਕੀ ਫੈਸਲਾ ਲੈਣਾ ਜਾਂ ਕਿਹੜੀ ਭਰਤੀ ਸਹੀ ਹੋਈ ਆ ਗਲਤ ਹੋਈ ਆ, ਇਹ ਉਹਨਾਂ ਨੇ ਦੇਖਣਾ। ਬਟ ਇੰਨਾ ਕੁ ਹੈ ਵੀ ਜੇ 7 ਮੈਂਬਰੀ ਕਮੇਟੀ ਵਾਲਾ ਮਸਲਾ ਸੀ ਉਹ ਪਹਿਲਾਂ ਹੱਲ ਹੋ ਜਾਂਦਾ ਤਾਂ ਸ਼ਾਇਦ ਵਰਕਰ ਹੋਰ ਵੱਧ ਚੜ੍ਹ ਕੇ ਕਰਦੇ, ਕਰ ਹੁਣ ਵੀ ਰਹੇ ਨੇ ਵਰਕਰ ਪਾਰਟੀ ਦੇ, ਅੱਜ ਵੀ ਉੱਥੇ ਹੀ ਖੜੇ ਨੇ।
ਮਤਲਬ 7 ਮੈਂਬਰੀ ਕਮੇਟੀ ਦੇ ਵਿੱਚ ਰਹਿ ਕੇ ਕੰਮ ਨਹੀਂ ਕੀਤਾ ਗਿਆ?
ਪਹਿਲਾਂ ਜਿੰਨਾ ਕੁ ਥੋੜ੍ਹਾ ਜਿਹਾ ਹੋਇਆ, ਕੁਛ ਕੁ ਦਿਨ ਚੱਲਿਆ, ਤੁਹਾਨੂੰ ਪਤਾ, ਸਾਰਿਆਂ ਨੂੰ ਪਤਾ, ਤੇ ਉਹ ਚੀਜ਼ ਪਹਿਲਾਂ ਹੀ ਹੋ ਜਾਂਦੀ ਤਾਂ ਵਰਕਰ ਹੋਰ ਜੋਸ਼ ਦੇ ਨਾਲ ਬਾਹਰ ਆਉਂਦੇ। ਵਰਕਰ ਅੱਜ ਵੀ ਲੀਡਰਸ਼ਿਪ ਵੱਲ ਦੇਖ ਰਹੇ ਨੇ ਵੀ ਸਾਡੀ ਲੀਡਰਸ਼ਿਪ ਕੀ ਕਰ ਰਹੀ ਹੈ। ਅਸੀਂ ਵੀ ਵਰਕਰ ਹਾਂ, ਅਸੀਂ ਕੋਈ ਉਹ ਨਹੀਂ ਹੈਗੇ, ਮਤਲਬ ਅਸੀਂ ਵੀ ਦੇਖਦੇ ਹਾਂ ਵੀ ਸਾਡੀ ਲੀਡਰਸ਼ਿਪ ਕੀ ਕਰਦੀ ਹੈ, ਕਿਉਂਕਿ ਅਸੀਂ ਕਿਸੇ ਹੋਰ ਵੱਲ ਜਾ ਹੀ ਨਹੀਂ ਸਕਦੇ। ਪੰਜਾਬ ਦੀ ਖੇਤਰੀ ਪਾਰਟੀ, ਪੰਜਾਬ ਦੇ ਵਿੱਚ ਮੈਂ ਪਹਿਲਾਂ ਵੀ ਇਸ ਚੈਨਲ 'ਤੇ ਇੱਥੇ ਬੈਠ ਕੇ ਗੱਲ ਕਹੀ ਸੀ ਵੀ ਪੰਜਾਬ ਦੀ ਸਰਜ਼ਮੀਨ ਦੇ ਉੱਤੇ ਨੀਲੀ ਪੱਗ ਵਾਲੇ ਦਾ ਰਾਜ ਹੋਣਾ ਤੇ ਰਹਿਣਾ ਅੱਤ ਜ਼ਰੂਰੀ ਹੈ, ਤਾਂ ਸਾਡੇ ਪੰਜਾਬ ਦੇ ਮਸਲੇ ਹੱਲ ਹੋਣਗੇ। ਜੇ ਪੰਜਾਬ ਦੀ ਖੇਤਰੀ ਪਾਰਟੀ ਮਰ ਗਈ, ਖਤਮ ਹੋ ਗਈ, ਤੁਸੀਂ ਕਿਸੇ ਵੀ ਸਟੇਟ ਦੇ ਵਿੱਚ ਦੇਖ ਲਓ, ਜਿੱਥੇ ਵੀ ਪੰਜਾਬ ਦੀ ਖੇਤਰੀ ਪਾਰਟੀਆਂ ਖਤਮ ਹੋ ਕੇ ਦੂਜੀਆਂ ਸੈਂਟਰਲ ਪਾਰਟੀਆਂ ਦਾ ਰਾਜ ਹੋਇਆ, ਤਾਂ ਉੱਥੇ ਜਿਹੜੇ ਉੱਥੋਂ ਦੇ ਲੋਕਲ ਮੁੱਦੇ ਨੇ ਉਹ ਹਮੇਸ਼ਾ ਲਈ ਖਤਮ ਹੋ ਗਏ ਤੇ ਬਹੁਤ ਵੱਡੀਆਂ ਪ੍ਰੋਬਲਮਸ ਆ ਗਈਆਂ।